ਬਹੁਤ ਜ਼ਿਆਦਾ ਪਾਣੀ ਆ ਗਿਆ। ਵੇਖੋ, ਅੰਦਰਾਂ 'ਚ ਵੜ ਗਿਆ ਪਾਣੀ। ਆਹ ਵੇਖੋ, ਸਾਰੇ ਬੈੱਡ ਗਿੱਲੇ, ਸਾਰੇ ਕੱਪੜੇ, ਜੋ ਵੀ ਆ, ਸਿਲੰਡਰ, ਫਰਿੱਜ, ਮਤਲਬ ਪੂਰਾ ਹੀ ਇੰਨਾ ਜ਼ਿਆਦਾ ਨੁਕਸਾਨ ਹੋ ਗਿਆ ਨਾ। ਆਹ ਵੇਖੋ, ਗੌਰਮੈਂਟ ਸਾਡੀ ਕੁਛ ਨਹੀਂ ਕਰਦੀ, ਕੁਛ ਵੀ ਨਹੀਂ ਕਰਦੀ ਹੈ ਨਾ। ਉਹਨੂੰ ਇਹ ਨਹੀਂ ਦਿਖਦਾ ਹੈਗਾ ਨਾ ਕਿ ਲੋਕਾਂ ਦੇ ਘਰਾਂ 'ਚ ਪਾਣੀ ਆਉਂਦਾ। ਵੇਖੋ, ਸਮਾਨ ਸਾਰਾ ਕੱਢ ਕੇ ਬਾਹਰ ਰੱਖਿਆ। ਇਹ ਗੌਰਮੈਂਟ ਨੇ ਨਹੀਂ ਨਾ, ਜਿੰਨਾ ਨੁਕਸਾਨ ਹੋਇਆ ਸਾਡਾ, ਛੋਟੇ ਛੋਟੇ ਬੱਚੇ ਹੈ ਨਾ, ਤੇ ਇੰਨਾ ਗੰਦਾ ਪਾਣੀ ਆਉਂਦਾ ਵਾ, ਅਸੀਂ ਕੀ ਕਰਾਂਗੇ? ਸਾਰੀ ਕਿਤਾਬਾਂ ਮੁੰਡੇ ਦੀਆਂ ਭਿੱਜ ਗਈਆਂ, ਸਾਰਾ ਕੁਛ ਭਿੱਜ ਗਿਆ, ਸਾਰਾ ਸਮਾਨ ਪਤਾ ਨਹੀਂ ਆਪਾਂ ਕਿੱਦਾਂ ਕੱਢਿਆ, ਸਾਨੂੰ ਪਤਾ ਆਪਾਂ ਕਿੱਦਾਂ ਕੱਢਿਆ ਹੈ ਨਾ। ਸਾਰੇ ਸੋਫੇ ਨਵੇਂ ਸੀ, ਸਾਰੇ ਗਿੱਲੇ ਹੋ ਗਏ ਆ ਸਾਰਾ। ਬੱਚਿਆਂ ਦੇ ਕੱਪੜੇ, ਕੱਪੜੇ ਪਾਉਣ ਨੂੰ ਕੋਈ ਨਹੀਂ ਹੈਗਾ। ਹਾਂ ਵੇਖੋ, ਗਲੀਆਂ ਉੱਚੀਆਂ, ਘਰ ਨੀਵੇਂ ਹੋਈ ਜਾਂਦੇ ਆ ਤੇ ਫਿਰ ਇਹੋ ਹਾਲ ਹੋਣਾ ਨਾ। ਵੋਟਾਂ ਮੰਗਣ ਨੂੰ ਤੇ ਸਾਰੇ ਆ ਜਾਂਦੇ ਆ, ਪਰ ਇਹੋ ਜਿਹੇ ਵੇਲੇ ਪੁੱਛਣ ਨੂੰ ਕੋਈ ਨਹੀਂ ਆਉਂਦਾ ਹੈਗਾ। ਵੇਖੋ, ਸਾਰਾ ਸਮਾਨ ਜਿੰਨਾ ਸਾਡਾ ਨਵਾਂ ਸੀ, ਸਾਰਾ ਅਲਮਾਰੀਆਂ ਦੇ ਵਿੱਚ ਇੱਦਾਂ ਦਾ ਇੱਦਾਂ ਹੀ ਪਿਆ ਹੋਵੇ। ਜੁੱਤੀਆਂ, ਆਹ ਮਸ਼ੀਨ ਉੱਪਰ ਚੜ੍ਹਾਈ ਆਪਾਂ, ਫਰਿੱਜ ਦਾ ਨੁਕਸਾਨ ਹੋ ਗਿਆ ਵਾ, ਇਨਵਰਟਰ ਚਾਲੂ ਆ, ਪਤਾ ਨਹੀਂ ਉੱਧਰ ਕਰੰਟ ਆਉਂਦਾ ਵਾ ਕਿ ਨਹੀਂ ਆਉਂਦਾ ਹੈ ਨਾ। ਸਾਡੇ ਤੇ ਜਾਨ ਮਾਲ ਨੂੰ ਖਤਰਾ ਨਾ, ਤੇ ਇਹ ਹਾਲ ਹੋ ਗਿਆ ਜੇ। ਵੇਖੋ। ਹੁਣ ਕਿੱਦਾਂ ਇਹ ਪਾਣੀ ਨਿਕਲਣਾ ਵਾ, ਕਿੱਦਾਂ ਆਪਾਂ ਦੁਬਾਰਾ ਸੈਟਿੰਗ ਕਰਨੀ, ਉਹ ਸਾਨੂੰ ਹੀ ਪਤਾ ਹੋਣਾ। ਦੁਬਾਰਾ ਤੋਂ ਮਤਲਬ ਘਰ ਵਸਾਉਣ ਵਾਲੀ ਗੱਲ ਹੋ ਜਾਂਦੀ ਆ। ਵੇਖੋ, ਹੈਂ, ਛੋਟੇ ਛੋਟੇ ਬੱਚਿਆਂ ਨਾਲ ਮੈਨੂੰ ਸਮਝ ਨਹੀਂ ਆਉਂਦੀ ਆਪਾਂ ਕਿੱਦਾਂ ਕਰਾਂਗੇ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਤੇ ਜਿੱਦਾਂ ਕਿ ਤੁਸੀਂ ਵੇਖ ਹੀ ਲਿਆ ਕਿ ਪਾਣੀ ਜਿਹੜਾ ਆ ਗਿਆ ਸੀ, ਪਾਣੀ ਜਿਹੜਾ ਉਹ ਬਾਰਿਸ਼ਾਂ ਦਾ ਤੇ ਚਲੋ ਠੀਕ ਹੀ ਆ ਹੈ ਨਾ, ਬਾਰਿਸ਼ਾਂ ਪੈਂਦੀਆਂ ਪਈਆਂ ਵਾ, ਪਰ ਜਿਹੜਾ ਓਵਰਫਲੋ ਜਿਹੜਾ ਹੋ ਗਿਆ ਵਾ ਸਾਡੇ ਲਾਗੇ ਜਿਹੜਾ ਬਿਆਸ ਦਰਿਆ ਪੈਂਦਾ ਵਾ ਹੈ ਨਾ, ਉਹਦੇ ਕਰਕੇ ਮੈਨੂੰ ਲੱਗਦਾ ਕਿ ਪਾਣੀ ਜਿਹੜਾ ਉਹ ਛੱਡ ਦਿੰਦੇ ਹੈ ਨਾ। ਛੱਡਣਾ ਕੀ, ਮਤਲਬ ਬੰਨ੍ਹ ਵਗੈਰਾ ਜਿਹੜੇ ਟੁੱਟ ਗਏ ਆ ਤੇ ਉਹਦੇ ਕਰਕੇ ਪਾਣੀ ਜਿਹੜਾ ਉਹ ਲੋਕਾਂ ਦੇ ਘਰਾਂ 'ਚ ਜਿਹੜਾ ਉਹ ਵੜ ਗਿਆ ਵਾ ਹੈ ਨਾ। ਲੋਕਾਂ ਦੇ ਘਰ ਤੇ ਮੈਂ ਕਹਿੰਦੀ ਵੱਡੀਆਂ ਵੱਡੀਆਂ ਕੋਠੀਆਂ ਜਿਹੜੀਆਂ, ਜਿੱਦਾਂ ਖਬਰਾਂ ਜਿਹੜੀਆਂ ਆਉਂਦੀਆਂ ਹੈ ਨਾ, ਉਹ ਢੱਠ ਗਈਆਂ ਵਾ ਸਾਰੀਆਂ ਹੈ ਨਾ। ਇੰਨਾ ਇੰਨਾ ਪੈਸਾ ਲੋਕਾਂ ਨੇ ਲਾਇਆ ਵਾ, ਸਾਰਾ ਬਰਬਾਦ ਹੋ ਗਿਆ ਉਹਨਾਂ ਦਾ। ਤੇ ਇੱਕ ਮੈਂ ਖਬਰ ਵੀ ਸੁਣੀ ਸੀ ਕਿ 35 ਲੱਖ ਦੀ ਜਿਹੜੀ ਕੋਠੀ ਕਿਸੇ ਨੇ ਪਾਈ ਸੀ, ਉਹ ਜਿਹੜੀ ਸੀ ਪੈਲੀਆਂ ਵਿੱਚ ਜਿੱਦਾਂ ਡੇਰੇ ਵਗੈਰਾ ਹੁੰਦੇ ਆ, ਤੇ ਉਹ ਜਿਹੜੀ ਪਾਣੀ ਆਉਣ ਦੇ ਨਾਲ ਸਾਰੀ ਜਿਹੜੀ ਉਹ ਡਿੱਗ ਗਈ ਸੀ। ਇੱਥੇ ਉੱਦਣ ਪਾਣੀ ਆਪਾਂ ਬੜੀ ਮੁਸ਼ਕਲ ਕੱਢਿਆ, ਬਹੁਤ ਮੁਸ਼ਕਲ ਪਾਣੀ ਕੱਢਿਆ। ਪਾਣੀ ਕੱਢਦਿਆਂ ਕੱਢਦਿਆਂ ਸਾਨੂੰ ਜਿਹੜਾ ਵਾ 6, 6:30 ਜਿਹੜੇ ਹੋ ਗਏ ਸੀ। ਤੇ ਮੁੜ ਕੇ ਮੈਂ ਜਿਹੜੇ ਸੀ ਕੱਪੜੇ ਵਗੈਰਾ ਜਿਹੜੇ ਮੈਂ ਇੱਦਾਂ ਹੀ ਬੈੱਡ ਵਿੱਚ ਰੱਖੇ ਸੀ, ਉਹ ਫਿਰ ਮੈਂ ਨਾ ਪੋਲੀਥੀਨ ਵੱਡੇ ਮੰਗਾਏ, ਵੱਡੇ ਪੋਲੀਥੀਨ ਮੰਗਾਏ, ਉਹਦੇ ਵਿੱਚ ਸਾਰੇ ਮੈਂ ਪੈਕ ਕੀਤੇ ਕੱਪੜੇ। ਤੇ ਸਾਰਾ ਹੀ ਸਮਾਨ ਜਿਹੜਾ ਸੀ ਉਹ ਮੈਂ ਫਿਰ ਨਾ ਹੋਰ ਕਿਤੇ ਰੱਖਿਆ ਸਮਾਨ। ਮੈਂ ਬੈੱਡ ਵਿੱਚ ਹੁਣ ਨਹੀਂ ਰੱਖੂੰਗੀ ਸਮਾਨ, ਕਿਉਂਕਿ ਬੈੱਡ 'ਚ ਰੱਖਣਾ ਮਤਲਬ ਸਮਾਨ ਦੀ ਬਰਬਾਦੀ ਆ। ਅਤੇ ਪਾਣੀ ਦਾ ਕੋਈ ਪਤਾ ਨਹੀਂ ਹੈ ਮਤਲਬ ਕਿਹੜੇ ਵੇਲੇ ਆ ਜਾਂਦਾ ਵਾ, ਕਿਹੜੇ ਵੇਲੇ ਨਹੀਂ, ਹੈ ਨਾ, ਕਿਉਂਕਿ ਪਾਣੀ ਜਿੱਦਾਂ ਬਹੁਤ ਜ਼ਿਆਦਾ ਹੋ ਗਿਆ ਵਾ ਅਤੇ ਇਹਦੇ ਕਰਕੇ ਨਾ ਥੋੜ੍ਹਾ ਜਿਹਾ ਵੀ ਬਾਰਿਸ਼ ਥੋੜ੍ਹੀ ਜਿਹੀ ਵੀ ਆਵੇ ਤਾਂ ਪਾਣੀ ਜਿਹੜਾ ਅੰਦਰਾਂ ਤੱਕ ਆ ਜਾਂਦਾ ਵਾ। ਇਹਦੇ ਨਾਲ ਫਰਨੀਚਰ ਤਾਂ ਚਲੋ ਖਰਾਬ ਹੁੰਦਾ ਹੁੰਦਾ, ਮੈਂ ਕਿਹਾ ਚਲੋ ਕੱਪੜੇ ਕੀ ਖਰਾਬ ਕਰਨੇ ਆ, ਹੈ ਨਾ। ਕੱਪੜੇ ਬਹੁਤ ਜ਼ਿਆਦਾ ਫਿਰ ਖਰਾਬ ਹੋ ਜਾਂਦੇ ਆ, ਫਿਰ ਧੋਣੇ ਸੁਕਾਉਣੇ ਬੜਾ ਔਖਾ ਹੋ ਜਾਂਦਾ ਵਾ। ਗੱਦਿਆਂ ਨੂੰ ਮੈਂ ਕਹਿੰਦੀ ਮੈਨੂੰ ਪਤਾ ਨਹੀਂ ਕਿੰਨੀਆਂ ਕੁ ਧੁੱਪਾਂ ਲਵਾਉਣੀਆਂ ਪਈਆਂ ਵਾ, ਸੋਫਿਆਂ ਨੂੰ ਧੁੱਪਾਂ ਲਵਾਉਣੀਆਂ ਪਈਆਂ ਵਾ, ਫਿਰ ਜਾ ਕੇ ਸੈਟਲਮੈਂਟ ਹੋਈ ਆ ਹਾਲੇ ਥੋੜ੍ਹੀ ਜਿਹੀ। ਅਤੇ ਇੱਥੇ ਮਤਲਬ ਸਮਾਨ ਅਜੇ ਮੈਂ ਸਾਂਭਿਆ ਹੀ ਨਹੀਂ ਹੈਗਾ। ਮੈਂ ਕਿਹਾ ਅਜੇ ਪਾਣੀ ਦਾ ਕੋਈ ਪਤਾ ਨਹੀਂ ਹੈ ਨਾ ਕਿਹੜੇ ਵੇਲੇ ਆ ਜੇ, ਅਤੇ ਅਜੇ ਸਮਾਨ ਮੈਂ ਇੱਦਾਂ ਹੀ ਰੱਖਿਆ ਅਤੇ ਫਿਰ ਅਗਲੇ ਦਿਨ ਮੈਂ ਜਿਹੜਾ ਸੀ ਉਹ ਫਿਰ ਸਮਾਨ ਜਿਹੜਾ ਸੀ ਉਹ ਸਾਂਭਿਆ ਸੀ। ਇੱਥੇ ਆਪਾਂ ਆ ਗਏ ਨਹਾ ਧੋ ਕੇ, ਅਤੇ ਨਹਾ ਧੋ ਕੇ ਮਤਲਬ ਮੈਂ 6, 6:30 ਹੋ ਗਏ ਸੀ ਮੈਨੂੰ ਨਹਾਉਂਦਿਆਂ ਹੀ। ਅਤੇ ਫਿਰ ਅਜੇ ਮੈਂ ਬੈੱਡ ਸਾਫ਼ ਕਰਨਾ ਸੀ। ਬੈੱਡ 'ਚ ਮੈਂ ਝਾਤੀ ਮਾਰੀ, ਇੰਨਾ ਜ਼ਿਆਦਾ ਪਾਣੀ ਸੀ, ਬਹੁਤ ਜ਼ਿਆਦਾ ਪਾਣੀ ਸੀ ਬੈੱਡ 'ਚ। ਫਿਰ ਮੈਂ ਉਹ ਪੋਚਿਆਂ ਦੇ ਨਾਲ ਜਿਹੜਾ ਸੀ ਨਿਚੋੜ ਨਿਚੋੜ ਕੇ ਜਿਹੜਾ ਸੀ ਉਹ ਕੱਢਿਆ। ਅਤੇ ਫਿਰ ਮੈਂ ਗੱਦੇ ਜਿਹੜੇ ਸੀ ਉੱਦਣ ਤਾਂ ਚਲੋ ਧੁੱਪ ਜਿਹੜੀ ਉਹ ਰਹਿ ਗਈ ਸੀ। ਅਤੇ ਤੁਸੀਂ ਵੇਖ ਸਕਦੇ ਮਤਲਬ ਬੈੱਡਾਂ ਦੇ ਅੰਦਰ ਤੱਕ ਪਾਣੀ ਜਿਹੜਾ ਵੜ ਗਿਆ, ਹੈ ਨਾ। ਇੱਥੇ ਸਮਾਨ ਰੱਖਣਾ ਅਤੇ ਸਮਾਨ ਦੀ ਤੁਹਾਨੂੰ ਪਤਾ ਬਰਬਾਦੀ ਆ। ਫਿਰ ਮੈਂ ਸਮਾਨ ਨਹੀਂ ਹੁਣ ਰੱਖੂੰਗੀ ਇਹਦੇ ਵਿੱਚ। ਅਤੇ ਇਹ ਹੈਗਾ ਆਪਣਾ ਅਗਲਾ ਦਿਨ, ਸਮਾਨ ਐਜ਼ it ਇੱਦਾਂ ਹੀ ਪਿਆ ਸੀ, ਮੈਂ ਜਰਾ ਵੀ ਨਹੀਂ ਸਾਂਭਿਆ ਹੈਗਾ। ਸਾਂਭਣਾ ਕੀ, ਮਤਲਬ ਅਲਮਾਰੀਆਂ ਤਾਂ ਚਲੋ ਸੁੱਕ ਗਈਆਂ, ਸਾਰਾ ਸਭ ਕੁਛ ਸੁੱਕ ਗਿਆ ਸੀ, ਪਰ ਇਹ ਆ ਕਿ ਸਮਾਨ ਰੱਖਣ ਨੂੰ ਦਿਲ ਨਹੀਂ ਕਰਦਾ ਪਿਆ ਕਿ ਮਤਲਬ ਹੁਣ ਨਾ ਮਨ ਜਿਹਾ ਅੱਕ ਗਿਆ ਬਹੁਤ ਹੀ ਜ਼ਿਆਦਾ ਨਾ। ਰੋਜ਼ ਰੋਜ਼ ਤੁਹਾਨੂੰ ਪਤਾ ਪਾਣੀ ਵੀ ਨਹੀਂ ਕੱਢਿਆ ਜਾਂਦਾ ਹੈਗਾ ਅਤੇ ਬੱਚੇ ਨਾਲ ਮੈਨੂੰ ਬਹੁਤ ਜ਼ਿਆਦਾ ਔਖਾ ਹੋ ਜਾਂਦਾ, ਬੱਚੇ ਬਹੁਤ ਪਰੇਸ਼ਾਨ ਹੁੰਦੇ ਆ। ਮਤਲਬ ਹੁਣ ਮੈਨੂੰ ਸਮਝ ਨਹੀਂ ਆਉਂਦੀ ਕਿ ਮੈਂ ਬੱਚਿਆਂ ਵੱਲ ਧਿਆਨ ਦੇਵਾਂ ਕਿ ਮੈਂ ਮਤਲਬ ਇੱਦਾਂ ਪਾਣੀ ਵਗੈਰਾ ਕੱਢਾਂ, ਹੈ ਨਾ। ਇੱਦਾਂ ਬਹੁਤ ਤੰਗੀ ਹੁੰਦੀ ਹੈ ਬਹੁਤ ਜ਼ਿਆਦਾ, ਅਤੇ ਸਰੀਰ ਵੀ ਤੁਹਾਨੂੰ ਪਤਾ ਉੱਦਾਂ ਦਾ ਨਹੀਂ ਰਹਿੰਦਾ ਹੈਗਾ, ਹੈ ਨਾ। ਅਤੇ ਸਰੀਰ ਵੀ ਬੜਾ ਹੀ ਦਰਦ ਕਰਦਾ ਵਾ। ਫਿਰ ਸਵੇਰੇ ਉੱਠ ਕੇ ਫਿਰ ਜਿਹੜਾ ਬੱਚੇ ਨੇ ਸਕੂਲ ਵੀ ਜਾਣਾ ਵਾ, ਸਾਰਾ ਕੁਛ ਵੇਖਣਾ ਪੈਂਦਾ ਵਾ। ਮਤਲਬ ਇੱਦਾਂ ਸਮਾਨ ਜਿਹੜਾ ਬਿਖਰਿਆ ਹੋਏ, ਸਾਰਾ ਸੈਟਲਮੈਂਟ ਕਰਨੀ, ਉਹ ਹੁੰਦਾ ਕਿ ਮਤਲਬ ਘਰ ਆਪਾਂ ਦੁਬਾਰਾ ਤੋਂ ਆਪਾਂ ਸੈੱਟ ਕਰਦੇ ਪਏ, ਹੈ ਨਾ, ਦੁਬਾਰਾ ਤੋਂ ਸੈੱਟ ਕਰਨਾ ਪੈਂਦਾ। ਅਜੇ ਮੈਂ ਤੁਹਾਨੂੰ ਆਪਣਾ ਕਮਰਾ ਹੀ ਦਿਖਾਇਆ, ਅੱਗੇ ਸਾਰਿਆਂ ਦੇ ਕਮਰਿਆਂ 'ਚ ਇਹੀ ਹਾਲ ਆ, ਬਰਾਂਡੇ 'ਚ ਵੀ ਇਹੀ ਹਾਲ ਆ, ਕਿਚਨ 'ਚ ਵੀ ਇਹੀ ਹਾਲ ਆ, ਸਾਰੇ ਪਾਸੇ ਇਹੀ ਹਾਲ ਆ। ਸਮਾਨ ਜਿਹੜਾ ਮੈਂ ਰੱਖ ਦਿੱਤਾ ਸੀ, ਉਹ ਅਜੇ ਰੱਖਿਆ ਹੀ ਆ ਸਮਾਨ। ਅਗਲੇ ਦਿਨ ਫਿਰ ਬਾਰਿਸ਼ ਹੋਈ ਆ ਅਤੇ ਅਗਲੇ ਦਿਨ ਦੀ ਮੈਂ ਵੀਡੀਓ ਨਹੀਂ ਬਣਾਈ ਹੈਗੀ। ਮਤਲਬ ਦੁਬਾਰਾ ਦੁਬਾਰਾ ਮੈਂ ਕੀ ਤੁਹਾਨੂੰ ਦੱਸਾਂ ਕਿ ਪਾਣੀ ਆ ਗਿਆ, ਪਾਣੀ ਆ ਗਿਆ, ਹੈ ਨਾ। ਅਤੇ ਮਤਲਬ ਅਗਲੇ ਦਿਨ ਫਿਰ ਪਾਣੀ ਆ ਗਿਆ ਸੀ, ਫਿਰ ਸਮਾਨ ਕੱਢਣਾ ਪਿਆ ਸੀ। ਬੜਾ ਹੀ ਔਖਾ, ਬਹੁਤ ਜ਼ਿਆਦਾ ਹੀ ਔਖਾ ਹੋ ਗਿਆ, ਹੈ ਨਾ। ਹੁਣ ਤਾਂ ਮਤਲਬ ਬੰਦੇ ਦਾ ਜਦੋਂ ਵੱਸ ਨਹੀਂ ਪੈਂਦਾ ਹੈਗਾ, ਹੈ ਨਾ, ਇਹ ਵੱਸ ਨਹੀਂ ਪੈਂਦਾ ਪਿਆ, ਮਤਲਬ ਇਹ ਆਪਾਂ ਕੁਛ ਕਰ ਪਾਈਏ, ਹੈ ਨਾ।
ਤੇ ਚਲੋ ਜੀ, ਆਪਣਾ ਮੈਂ ਸਮਾਨ ਫਿਰ ਰੱਖ ਦਿੱਤਾ ਇੱਦਾਂ, ਸਾਰਾ ਸੈੱਟ ਕਰਕੇ ਰੱਖਿਆ ਮੈਂ ਸਗੋਂ ਨਾ, ਟੀ-ਸ਼ਰਟਾਂ ਵੱਖਰੀਆਂ ਤੇ ਪੈਂਟਾਂ ਵਗੈਰਾ ਵੱਖਰੀਆਂ, ਸੂਟ ਵਗੈਰਾ ਇੱਦਾਂ ਵੱਖਰੇ, ਇੱਦਾਂ ਵੱਖਰਾ ਵੱਖਰਾ ਸਮਾਨ ਕਰਕੇ ਰੱਖਿਆ, ਬਟ ਕੋਈ ਫਾਇਦਾ ਨਹੀਂ ਹੋਇਆ ਹੈਗਾ। ਅਲਮਾਰੀਆਂ ਬੇਸ਼ੱਕ ਸੁੱਕ ਜਾਂਦੀਆਂ, ਬਟ ਨਾ ਸਿੱਲ ਨਹੀਂ ਜਾਂਦੀ ਹੈਗੀ ਥੱਲੇ। ਅਜੇ ਮੈਂ ਨਾ ਉਹ ਜਿਹੜੇ ਮੋਮੀ ਜਿਹੜੇ ਹੁੰਦੇ ਨਾ ਆਪਣੇ ਕਵਰ, ਉਹ ਮੈਂ ਵਿਛਾਏ ਹੋਏ ਆ ਕਿ ਸਿੱਲ ਵਗੈਰਾ ਨਾ ਜਾਏ ਕੱਪੜਿਆਂ ਨੂੰ, ਬਟ ਫਿਰ ਵੀ ਥੋੜ੍ਹਾ ਬਹੁਤਾ ਹੋ ਜਾਂਦਾ ਹੈ ਨਾ। ਤੇ ਇਹ ਜਿਹੜੀਆਂ ਤੁਹਾਨੂੰ ਚੱਪਲਾਂ ਵਗੈਰਾ, ਜੁੱਤੀਆਂ ਵਗੈਰਾ ਦਿਖ ਰਹੀਆਂ, ਇਹ ਮੈਂ ਸਾਰੀਆਂ ਟੇਬਲ 'ਚ ਰੱਖੀਆਂ ਹੋਈਆਂ ਸੀ। ਇਹ ਸਾਰੀਆਂ ਹੀ ਨਵੀਆਂ ਵਾ, ਜਿੰਨੇ ਵੀ ਆਪਾਂ ਮੈਂ ਡੇਲੀ ਯੂਜ਼ ਕਰਦੇ ਹਾਂ ਆਪਾਂ ਜਾਂ ਬੱਚੇ ਕਰਦੇ ਆ ਜਾਂ ਕੋਈ ਵੀ ਹੈ ਨਾ, ਉਹ ਇਹਦੇ ਵਿੱਚ ਰੱਖੀਆਂ ਹੋਈਆਂ ਸੀ ਮੈਂ। ਤੇ ਉਹ ਵੀ ਫਿਰ ਕੱਢਣੀਆਂ ਪੈਂਦੀਆਂ ਜਲਦੀ ਜਲਦੀ। ਮੇਰੇ ਬੱਚੇ ਨੇ ਲੱਗ ਕੇ ਮੇਰੇ ਨਾਲ ਜਿਹੜਾ ਸਾਰਾ ਸਮਾਨ ਕਢਵਾਇਆ। ਪਾਣੀ ਦਾ ਪਤਾ ਨਹੀਂ ਲੱਗਦਾ ਹੈਗਾ ਕਿਹੜੇ ਵੇਲੇ ਆ ਜਾਂਦਾ ਪਾਣੀ, ਤੇ ਬਿਲਕੁਲ ਵੀ ਪਤਾ ਨਹੀਂ ਲੱਗਿਆ। ਇੰਨੀ ਜਲਦੀ ਜਲਦੀ ਆਪਾਂ ਸਮਾਨ ਜਿਹੜਾ ਉਹ ਕੱਢਿਆ, ਬਟ ਭਿੱਜਣ ਨਹੀਂ ਦਿੱਤਾ ਕੋਈ ਵੀ ਸਮਾਨ, ਸਾਰਾ ਆਪਾਂ ਕੱਢ ਲਿਆ। ਹਾਂ, ਭਾਂਡੇ ਵਗੈਰਾ ਵੀ ਆਪਾਂ ਕੱਢ ਲਏ ਸੀ, ਜਿੰਨਾ ਵੀ ਕਰੋਕਰੀ ਵਗੈਰਾ ਦਾ ਸਮਾਨ ਸੀ, ਸਾਰਾ ਆਪਾਂ ਕੱਢ ਲਿਆ ਸੀ, ਉੱਪਰ ਰੱਖ ਲਿਆ ਸੀ। ਤੇ ਕੁਛ ਵੀ ਆਪਾਂ ਗਿੱਲਾ ਨਹੀਂ ਹੋਣ ਦਿੱਤਾ, ਕੁਛ ਵੀ ਭਿੱਜਣ ਨਹੀਂ ਦਿੱਤਾ, ਬਟ ਪਾਣੀ ਬਹੁਤ ਜ਼ਿਆਦਾ ਆਇਆ ਸੀ। ਤੇ ਇਹ ਮੈਂ ਇੱਥੋਂ ਤੇ ਵਿਹਲਾ ਕਰ ਲਿਆ, ਜਿਹੜਾ ਸਮਾਨ ਬੈੱਡ ਦਾ ਸੀ ਨਾ, ਉਹ ਤੇ ਨਹੀਂ ਮੈਂ ਰੱਖਿਆ ਹੈਗਾ ਅਜੇ। ਵੇਖੋ ਹੁਣ ਕੀ ਹੈ ਨਾ ਬਣਦਾ ਏ। ਤੇ ਅੱਜ ਤੇ ਮੈਂ ਜਿਹੜਾ ਲਿਫਾਫਿਆਂ 'ਚ ਪਾਇਆ ਵਾ, ਤੇ ਲਿਫਾਫਿਆਂ 'ਚ ਇਹ ਆ ਕਿ ਸੇਫ ਆ ਸਮਾਨ, ਜੇ ਕਿਤੇ ਪਾਣੀ ਵੀ ਆਵੇ ਤੇ ਉਸੇ ਵੇਲੇ ਜਿਹੜਾ ਲਿਫਾਫੇ ਜਿਹੜਾ ਉਹ ਮੈਂ ਇੱਦਾਂ ਦੇ ਇੱਦਾਂ ਜਿਹੜੇ ਉਹ ਕੱਢ ਲੈਂਦੀ ਹਾਂ, ਹੈ ਨਾ। ਅਤੇ ਜੇ ਮੈਂ ਕੱਪੜੇ ਇੱਦਾਂ ਹੀ ਰੱਖਾਂ ਤੇ ਉਹ ਫਿਰ ਨਹੀਂ, ਉਹ ਫਿਰ ਗਿੱਲੇ ਹੀ ਹੋਣ ਵਾਲਾ ਕੰਮ ਹੋ ਜਾਂਦਾ। ਤੇ ਸਾਰੇ ਮੈਂ ਮਤਲਬ ਕਰ ਕਰਕੇ, ਮਤਲਬ ਤੈਅ ਕਰਕੇ ਚੰਗੀ ਤਰ੍ਹਾਂ, ਹੈ ਨਾ, ਤੇ ਵੇਖ ਕੇ ਸਾਰਾ ਸਮਾਨ ਜਿਹੜਾ ਰੱਖਿਆ। ਫਿਰ ਵੀ ਸਮਾਨ ਇੱਧਰ ਉੱਧਰ ਹੋ ਜਾਂਦਾ, ਪਤਾ ਨਹੀਂ ਲੱਗਦਾ ਹੈਗਾ ਨਾ। ਇੱਕ ਵਾਰੀ ਤੇ ਚਲੋ ਪਤਾ ਲੱਗਦਾ ਸਮਾਨ ਕਿੱਥੇ ਰੱਖਿਆ, ਕਿਹੜੀ ਚੀਜ਼ ਕਿੱਥੇ ਰੱਖੀ, ਦੂਜੀ ਵਾਰੀ ਨਹੀਂ ਪਤਾ ਲੱਗਦਾ ਕਿ ਕਿਹੜੀ ਚੀਜ਼ ਕਿੱਥੇ ਰੱਖੀ, ਹੈ ਨਾ। ਤੇ ਭੁੱਲ ਵੀ ਜਾਂਦਾ ਬੰਦਾ, ਇੰਨੀ ਗੱਲ ਨਹੀਂ ਕਿ ਨਹੀਂ ਭੁੱਲਦਾ ਹੈਗਾ, ਹੈ ਨਾ। ਤੇ ਜਿਹੜਾ ਹੀ ਸਮਾਨ ਮੈਂ ਫਿਰ ਇੱਦਾਂ ਹੀ ਰੱਖ ਦਿੱਤਾ, ਕੀ ਕਰਾਂ ਨਾ, ਮਤਲਬ ਇੰਨਾ ਜ਼ਿਆਦਾ ਖਲਾਰਾ ਪਿਆ ਸੀ ਕਮਰੇ 'ਚ ਤਾਂ ਪਤਾ ਨਹੀਂ ਸੀ ਲੱਗਦਾ ਪਿਆ ਸੌਣਾ ਕਿੱਦਾਂ ਵਾ, ਕਿੱਦਾਂ ਬਹਿਣਾ ਵਾ, ਹੈ ਨਾ। ਤੇ ਫਿਰ ਮੈਂ ਇੱਦਾਂ ਹੀ ਕੀਤਾ, ਸੋਫੇ ਜਿਹੜੇ ਸੀ, ਗੱਦੇ, ਸੋਰੀ, ਗੱਦੇ ਮੈਂ ਉੱਪਰ ਧੁੱਪੇ ਸੁੱਕਣੇ ਪਾਏ, ਕਿਉਂਕਿ ਅਗਲਾ ਦਿਨ ਸੀ। ਪੂਰੇ ਦਿਨ ਦੀ ਮੈਂ ਧੁੱਪ ਲਵਾਈ, ਪੂਰੇ ਦਿਨ ਦੀ ਦੋਨੋਂ ਪਾਸੇ ਸਾਰੇ ਗੱਦੇ ਪਾਏ, ਸਾਰੇ ਬੈੱਡਾਂ ਦੇ ਚੁੱਕ ਚੁੱਕ ਕੇ ਮੈਂ ਪਾਏ, ਬੈੱਡ ਸੁਕਾਏ। ਤੇ ਮਤਲਬ ਉਹ ਸਿਰਫ ਕਹਿੰਦੇ ਆ ਨਾ, ਜਿਹਦੇ ਤੇ ਹੁੰਦੀ ਉਹਨੂੰ, ਜਿਹਤੇ ਬੀਤਦੀ ਉਹਨੂੰ ਹੀ ਪਤਾ ਹੁੰਦਾ ਨਾ। ਉਹ ਸਿਰਫ ਆਪਾਂ ਜਾਣਦੇ ਹਾਂ, ਸਾਨੂੰ ਪਤਾ ਕਿ ਆਪਾਂ ਕਿੱਦਾਂ ਸੈੱਟ ਕਰਦੇ ਹਾਂ ਸਾਰਾ ਸਮਾਨ, ਕਿੱਦਾਂ ਸਾਰਾ ਘਰ ਸੈੱਟ ਕਰਦੇ ਹਾਂ, ਉਹ ਸਿਰਫ ਸਾਨੂੰ ਹੀ ਪਤਾ ਵਾ, ਹੋਰ ਕਿਸੇ ਨੂੰ ਪਤਾ ਨਹੀਂ ਆ ਨਾ। ਤੇ ਬਾਕੀ ਗੱਲਾਂ ਕਰਨ ਵਾਲੇ ਤੇ ਚਲੋ ਬਥੇਰੇ ਹੁੰਦੇ ਆ ਨਾ।
ਕਿਸੇ ਦਾ ਮਜ਼ਾਕ ਉਡਾਉਣ ਵਾਲੇ ਬਥੇਰੇ ਹੁੰਦੇ। ਤੇ ਪਰਮਾਤਮਾ ਮਤਲਬ ਸਭ ਦਾ ਟਾਈਮ ਲਿਆਉਂਦਾ ਹੈ ਨਾ। ਇਹ ਨਹੀਂ ਆ ਕਿ ਮਤਲਬ ਨਹੀਂ, ਜੇ ਅੱਜ ਇਹ ਵਾਲੇ ਦਿਨ ਵੇਖਣ ਆ ਤਾਂ ਕੱਲ੍ਹ ਨੂੰ ਚੰਗੇ ਦਿਨ ਵੀ ਆਉਣਗੇ, ਹੈ ਨਾ। ਤੇ ਪਰਮਾਤਮਾ ਸਭ 'ਤੇ ਚੰਗੇ ਮਾੜੇ ਦਿਨ ਲਿਆਉਂਦਾ ਵਾ। ਸਭ ਨੂੰ ਸਾਰੀਆਂ ਚੀਜ਼ਾਂ ਇੱਥੇ ਹੀ ਵੇਖਣ ਨੂੰ ਮਿਲਦੀਆਂ, ਕੋਈ ਅੱਗੇ ਜਾ ਕੇ ਤੇ ਵੇਖਦਾ ਨਹੀਂ ਅੱਗੇ ਜਾ ਕੇ ਕੀ ਹੁੰਦਾ ਕੀ ਨਹੀਂ ਹੁੰਦਾ। ਸਾਡੇ ਕਰਮਾਂ ਦਾ ਵੀ ਇੱਥੇ ਆ ਤੇ ਜੋ ਅਸੀਂ ਕਰਦੇ ਹਾਂ ਉਹ ਵੀ ਇੱਥੇ ਹੀ ਆ, ਹੈ ਨਾ। ਕਿਸੇ ਨਾਲ ਬੁਰਾ ਕਰਦੇ ਹਾਂ ਤੇ ਉਹਦਾ ਹਿਸਾਬ ਕਿਤਾਬ ਵੀ ਸਾਨੂੰ ਇੱਥੇ ਦੇਣਾ ਪੈਂਦਾ ਵਾ। ਅੱਗੇ ਜਾ ਕੇ ਕਿਸੇ ਨੇ ਨਹੀਂ ਵੇਖਿਆ, ਕਿਸੇ ਨੇ ਨਹੀਂ ਵੇਖਣਾ ਹੈਗਾ ਕਿ ਕੀ ਹੁੰਦਾ ਕੀ ਨਹੀਂ ਹੁੰਦਾ ਕਿਸੇ ਨਾਲ, ਹੈ ਨਾ। ਇੱਥੇ ਸਭ ਵੇਖਦੇ ਆ, ਇਸ ਕਰਕੇ ਇੱਥੇ ਹੀ ਸਭ ਨਾਲ ਜੋ ਹੋਣਾ ਇੱਥੇ ਹੀ ਹੋਣਾ। ਤੇ ਜਿਹੜੇ ਪੋਲੀਥੀਨ ਮੈਨੂੰ ਰੱਖਣ ਵਿੱਚ ਮਤਲਬ ਆਸਾਨੀ ਸੀ, ਕੱਢਣ ਵਿੱਚ ਵੀ ਆਸਾਨੀ ਆ ਕਿ ਮਤਲਬ ਜਲਦੀ ਜਲਦੀ ਜਿਹੜਾ ਇਹ ਕੱਢ ਲੈਣੇ ਆ। ਤੇ ਜਿਹੜਾ ਵਾ ਆਪਾਂ ਸਾਰਾ ਸਮਾਨ ਮੈਂ ਇੱਦਾਂ ਰੱਖ ਦਿੱਤਾ, ਫਿਰ ਮੈਂ ਗੱਦੇ ਲਾਏ ਤੇ ਫਿਰ ਆਪਾਂ ਜਿਹੜਾ ਸੀ ਉਹ ਮੈਨੂੰ ਕੱਲ੍ਹ ਵੀ ਸਾਰੀ ਦਿਹਾੜੀ ਮੈਨੂੰ ਲੱਗ ਗਈ ਸਾਂਭ ਸਾਂਭਦਿਆਂ, ਸਾਰਾ ਘਰ ਸਾਂਭਿਆ। ਤੇ ਫਿਰ ਅੱਜ ਵੀ ਮੈਨੂੰ 2-2:30 ਵੱਜ ਗਏ ਸੀ ਤੇ ਅੱਜ ਵੀ ਸਾਂਭ ਸੰਭਾਲ ਕੇ ਸਾਰਾ ਸਮਾਨ ਫਿਰ ਮੈਂ ਮਤਲਬ ਮਸਾਂ ਹੀ ਅੱਧਾ ਘੰਟਾ ਮੈਨੂੰ ਮਿਲਿਆ ਹੋਣਾ। ਮੇਰੇ ਲੱਕ ਦੀ ਬਿਲਕੁਲ ਬੱਸ ਹੋ ਗਈ ਸੀ, ਬਿਲਕੁਲ ਮੇਰੀ ਵਾਹ ਖਤਮ ਹੋ ਗਈ ਸੀ। ਮੈਂ ਦਵਾਈ ਖਾਊਂਗੀ ਤੇ ਮੈਨੂੰ ਮਤਲਬ ਰੈਸਟ ਹੋਣੀ ਆ ਮੇਰੇ ਕੋਲ ਥੋੜ੍ਹੀ ਬਹੁਤੀ, ਉਹ ਵੀ ਮੇਰਾ ਬੱਚਾ ਸੋਏਗਾ ਤੇ ਫਿਰ ਰੈਸਟ ਹੋਣੀ ਆ, ਨਹੀਂ ਤੇ ਉਹ ਵੀ ਰੈਸਟ ਨਹੀਂ ਹੋਣੀ ਹੈਗੀ। ਮਤਲਬ ਇੰਨਾ ਜ਼ਿਆਦਾ ਬੁਰਾ ਹਾਲ ਆ ਸਰੀਰ ਦੀ ਤੇ ਮਤਲਬ ਬੈਂਡ ਹੀ ਵੱਜ ਗਈ ਨਾ, ਤੁਸੀਂ ਸਮਝ ਸਕਦੇ ਜੇ। ਤੇ ਮੈਂ ਕਹਿੰਦੀ ਜਿਨ੍ਹਾਂ ਦੇ ਘਰ ਵਿਚਾਰਿਆਂ ਦੇ, ਹੈ ਨਾ, ਇੱਧਰ ਵਾਲੀ ਸਾਈਡ, ਦੁਆਬੇ ਵਾਲੀ ਸਾਈਡ, ਹੈ ਨਾ, ਜਲੰਧਰ ਵਾਲੀ ਸਾਈਡ, ਜਿਨ੍ਹਾਂ ਦੇ ਘਰ ਹੀ ਮਤਲਬ ਬਰਬਾਦ ਹੋ ਗਏ ਆ ਨਾ, ਫਸਲਾਂ ਬਰਬਾਦ ਹੋ ਗਈਆਂ ਵਾ। ਵੇਖੋ ਕੁਦਰਤ, ਹੈ ਨਾ, ਕੁਦਰਤ ਕਿੰਨਾ ਕੁਛ ਕਰ ਦਿੰਦੀ ਆ ਤੇ ਕੁਦਰਤ ਦੇ ਹੱਥ ਵੱਸ ਆ ਨਾ। ਜਦੋਂ ਆਪਾਂ ਕੁਦਰਤ ਨਾਲ ਛੇੜਛਾੜ ਕਰਦੇ ਹਾਂ ਤੇ ਉਹ ਆਪਣੇ ਜਦੋਂ ਰੰਗ ਵਿਖਾਉਂਦੀ ਆ ਨਾ, ਤੇ ਫਿਰ ਮਤਲਬ ਸਾਰਾ ਕੁਛ ਤਹਿਸ ਨਹਿਸ ਹੋ ਜਾਂਦਾ, ਸਾਰਾ ਕੁਛ ਆਪਣੀ ਲਪੇਟ 'ਚ ਲੈ ਲੈਂਦੀ ਇੱਕ ਮਿੰਟ 'ਚ। ਮਤਲਬ ਆਪਾਂ ਕੁਛ ਕਰ ਨਹੀਂ ਸਕਦੇ। ਪਾਣੀ ਇਹੋ ਜਿਹੀ ਚੀਜ਼ ਆਪਾਂ ਰੋਕ ਹੀ ਨਹੀਂ ਸਕਦੇ ਇਹਨੂੰ, ਹੈ ਨਾ। ਪਰ ਜਿੰਨਾ ਰੋਕਣ ਦੀ ਕੋਸ਼ਿਸ਼ ਕਰਾਂਗੇ, ਆਪਾਂ ਨਹੀਂ ਰੋਕ ਸਕਦੇ ਉਹਨੂੰ। ਕਿੰਨੇ ਲੋਕੀ ਬੰਨ੍ਹ ਬਣਾਉਂਦੇ ਆ, ਦਰਿਆਵਾਂ ਦੇ ਅੱਗੇ ਬੰਨ੍ਹ ਬਣਾਉਣਗੇ, ਬਟ ਸਾਰੇ ਬੰਨ੍ਹ ਇੱਦਾਂ ਧਰੇ ਧਰਾਏ ਰਹਿ ਜਾਂਦੇ ਆ, ਰੋੜ੍ਹ ਕੇ ਲੈ ਜਾਂਦਾ। ਇੰਨਾ ਪਾਣੀ ਦਾ ਵਹਾਅ ਵਾ ਬਹੁਤ ਜ਼ਿਆਦਾ, ਹੈ ਨਾ। ਜਿਨ੍ਹਾਂ ਜਿਨ੍ਹਾਂ ਦੇ ਪਾਣੀ ਆਇਆ ਵਾ, ਉਹ ਕਮੈਂਟ ਕਰਕੇ ਜ਼ਰੂਰ ਦੱਸਿਓ, ਹੈ ਨਾ, ਕਿੰਨਾ ਕਿੰਨਾ ਦੇ ਪਾਣੀ ਆਇਆ। ਇਹ ਸੀ ਜੀ ਆਪਣਾ ਛੋਟਾ ਜਿਹਾ ਵਲੌਗ। I hope ਤੁਹਾਨੂੰ ਚੰਗਾ ਲੱਗਿਆ। ਚੰਗਾ ਲੱਗਿਆ ਤਾਂ ਬਾਏ ਬਾਏ।